ਕੀ ਇਨਸਾਨ ਆਪਦੀ ਮੌਤ ਦਾ ਸਮਾਨ ਖੁਦ ਤਿਆਰ ਕਰ ਰਹੇ ਨੇ? ਪਰਮਾਣੂ ਬੰਬ ਤੋਂ ਵੀ ਕਰੋੜਾਂ ਗੁਣਾ ਜ਼ਿਆਦਾ ਖਤਰਨਾਕ ਟੈਕਨੋਲੋਜੀ ਸਾਡੇ ਦੁਆਰਾ ਬਣਾਈ ਜਾ ਰਹੀ ਹੈ। ਜਰਾ ਖੁਦ ਸੋਚੋ, ਇੱਕ ਅਜਿਹੀ ਚੀਜ਼ ਜਿਸ ਕੋਲ ਖੁਦ ਦਾ ਦਿਮਾਗ ਹੋਵੇ ਤੇ ਉਹ ਵੀ ਇਨਸਾਨਾਂ ਤੋਂ ਹਜ਼ਾਰਾਂ ਲੱਖਾਂ ਗੁਣਾ ਤੇਜ਼, ਤੇ ਇੰਨੀ ਜਾਣਕਾਰੀ ਜਿੰਨੀ ਸਾਡੀ ਪੂਰੀ ਦੁਨੀਆ ਦੇ ਲੋਕਾਂ ਜਾਂ ਇੰਟਰਨੈਟ ਕੋਲ ਵੀ ਮੌਜੂਦ ਨਹੀਂ ਆ, ਤੇ ਉਹ ਖੁਦ ਉਸ ਨੂੰ ਪ੍ਰੋਸੈਸ ਵੀ ਕਰ ਸਕਦੀ ਹੋਵੇ ਤੇ ਵਰਤ ਵੀ ਸਕਦੀ ਹੋਵੇ, ਤਾਂ ਕੀ ਅਜਿਹੀ ਟੈਕਨੋਲੋਜੀ ਇਨਸਾਨੀਅਤ ਨੂੰ ਖਤਮ ਨਹੀਂ ਕਰੂਗੀ? ਅੱਜ ਤੋਂ ਇੱਕ ਸਾਲ ਪਹਿਲਾਂ ਐਲੋਨ ਮਸਕ ਤੇ ਹੋਰ ਕਈ ਵਿਗਿਆਨਕਾਂ ਨੇ ਇਸ ਨੂੰ ਨਾ ਬਣਾਉਣ ਦੀ ਸਲਾਹ ਦਿੱਤੀ ਸੀ, ਜਾਂ ਘੱਟੋ ਘੱਟ ਕੁਝ ਮਹੀਨੇ ਇਸ ਦੀ ਡਿਵੈਲਪਮੈਂਟ ਨੂੰ ਰੋਕਣ ਬਾਰੇ ਕਿਹਾ ਗਿਆ ਸੀ, ਤਾਂ ਕਿ ਇਸ ਨੂੰ ਕੰਟਰੋਲ ਕਰਨ ਲਈ ਕੋਈ ਪਲਾਨ ਤਿਆਰ ਕੀਤਾ ਜਾ ਸਕੇ। ਇਸ ਦੀ ਡਿਵੈਲਪਮੈਂਟ ਤਾਂ ਨਹੀਂ ਰੁਕੀ, ਬਲਕਿ ਅੱਜ ਇਹ ਸਿਰਫ ਇੱਕ ਸਾਲ ਅੰਦਰ ਹੀ ਕਈ ਸੈਂਕੜੇ ਗੁਣਾ ਜ਼ਿਆਦਾ ਤਾਕਤਵਰ ਹੋ ਚੁੱਕੀ ਹੈ। ਅਸੀਂ ਗੱਲ ਕਰ ਰਹੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ, ਜੋ ਜਾਂ ਤਾਂ ਇਨਸਾਨੀਅਤ ਲਈ ਵਰਦਾਨ ਸਾਬਤ ਹੋਊ ਤੇ ਜਾਂ ਫਿਰ ਇੱਕ ਅਜਿਹਾ ਸ਼ਰਾਪ ਜੋ ਸਾਡੀ ਨਸਲ ਨੂੰ ਤਬਾਹ ਕਰ ਦਊ। ਉੱਨੀ ਸੌ ਤਰਤਾਲੀ ਚ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਨਾਮ ਦੁਨੀਆ ਦੇ ਸਾਹਮਣੇ ਆਇਆ। ਉੱਨੀ ਸੌ ਸੱਠ ਵਿੱਚ ਪਹਿਲਾ ਮੋਟਰ ਅਸੈਂਬਲੀ ਰੋਬੋਟ ਤਿਆਰ ਕੀਤਾ ਗਿਆ, ਜੋ A I ਦੀ ਸ਼ੁਰੂਆਤ ਵੀ ਕਹੀ ਜਾ ਸਕਦੀ ਹੈ। ਫਿਰ ਉੱਨੀ ਸੌ ਸਤਾਨਵੇਂ ਆਉਂਦੇ ਆਉਂਦੇ ਦੁਨੀਆ ਦੀ ਸਭ ਤੋਂ ਡਿਫਿਕਲਟ ਗੇਮ ਚੈਸ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਇੱਕ ਪ੍ਰੋਗਰਾਮ ਡੀਪ ਬਲੂ ਨੇ ਗਰੇ ਕੈਸਪਰੋਵ, ਜੋ ਕਿ ਵਰਲਡ ਚੈਂਪੀਅਨ ਸੀ, ਉਸ ਨੂੰ ਹਰਾ ਦਿੱਤਾ। ਦੋ ਹਜ਼ਾਰ ਛੇ ਵਿੱਚ ਫੇਸਬੁੱਕ, ਨੈਟਫਲਿਕਸ, ਟਵਿੱਟਰ, ਇਹਨਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਅਪਣਾਉਣਾ ਸ਼ੁਰੂ ਕੀਤਾ ਤੇ ਅੱਜ ਇਹ ਸਾਡੇ ਮੋਬਾਈਲ ਵਿੱਚ ਹਰ ਇੱਕ ਐਪਲੀਕੇਸ਼ਨ ਅੰਦਰ ਯੂਜ਼ ਕੀਤੀ ਜਾਂਦੀ ਹੈ। ਅੱਜ ਤੋਂ ਸਾਲ ਦੋ ਸਾਲ ਪਹਿਲਾਂ ਓਪਨ ਏਆਈ ਨੇ ਚੈਟ ਜੀਪੀਟੀ ਲਾਂਚ ਕੀਤਾ ਸੀ। ਇਹ ਇੰਨਾ ਐਡਵਾਂਸ A I ਸੀ ਕਿ ਇਸ ਦੇ ਲਾਂਚ ਹੁੰਦੇ ਸਾਰ ਹੀ ਦੁਨੀਆ ਅੰਦਰ ਤਹਿਲਕਾ ਮਚ ਗਿਆ ਸੀ। ਇਸ ਨਾਲ ਤੁਸੀਂ ਬਿਲਕੁਲ ਉਵੇਂ ਹੀ ਚੈਟ ਕਰ ਸਕਦੇ ਹੋ ਜਿਵੇਂ ਕਿਸੇ ਆਮ ਇਨਸਾਨ ਦੇ ਨਾਲ ਕਰ ਰਹੇ ਹੋ। ਇਹ ਤੁਹਾਨੂੰ ਕੋਈ ਆਰਟੀਕਲ ਲਿਖ ਸਕਦਾ ਹੈ, ਈਮੇਲ ਲਿਖ ਕੇ ਦੇ ਸਕਦਾ ਹੈ, ਇੱਥੋਂ ਤੱਕ ਕੋਈ ਸੌਫਟਵੇਅਰ ਪ੍ਰੋਗਰਾਮਿੰਗ ਤੱਕ ਇਸ ਤੋਂ ਕਰਵਾਈ ਜਾ ਸਕਦੀ ਹੈ। ਇਸ ਤੋਂ ਬਾਅਦ ਮਿਡ ਜਰਨੀ, ਕੋਪਾਇਲਟ ਵਰਗੇ A I ਆਏ, ਜਿਹੜੇ ਕਿਸੇ ਵੀ ਇਨਸਾਨ ਤੋਂ ਤੇਜ਼ ਅਤੇ ਬਿਹਤਰੀਨ ਤਸਵੀਰ ਬਣਾ ਕੇ ਤੁਹਾਨੂੰ ਕੁਝ ਸੈਕਿੰਡ ਵਿੱਚ ਹੀ ਦੇ ਸਕਦੇ ਨੇ। ਇਸ ਨਾਲ ਇੱਕ ਤਸਵੀਰ ਤੁਹਾਨੂੰ ਬਣਾ ਕੇ ਦਿਖਾ ਵੀ ਦਿੰਨੇ ਆ। ਮੰਨ ਲਓ ਇਸ ਨੂੰ ਕਮਾਂਡ ਦਿੱਤੀ ਕਿ ਇੱਕ ਟਰੈਕਟਰ ਚੰਦਰਮਾ ਉੱਤੇ ਖੇਤੀ ਕਰ ਰਿਹਾ, ਤਾਂ ਜੋ ਤਸਵੀਰ ਤੁਸੀਂ ਦੇਖ ਰਹੇ ਹੋ ਇਹ ਇਸ ਦਾ ਰਿਜ਼ਲਟ ਆ। ਤਾਂ ਸੋਚੋ, ਕੁਝ ਸੈਕਿੰਡ ਵਿੱਚ ਹੀ ਇਹ ਤਸਵੀਰ ਬਣਾ ਕੇ ਇਸ ਨੇ ਸਾਨੂੰ ਦੇ ਦਿੱਤੀ। ਇਸ ਤੋਂ ਵੀ ਐਡਵਾਂਸ ਇੱਕ ਟੂਲ ਆ ਰਿਹਾ, ਨਾਂ ਹੈ ਸੋਰਾ A I। ਇਸ ਤੋਂ ਤੁਸੀਂ ਸਿਰਫ ਕਮਾਂਡ ਦੇ ਕੇ ਇੱਕ ਰੀਅਲਿਸਟਿਕ ਵੀਡੀਓ ਬਣਵਾ ਸਕਦੇ ਹੋ। A I ਨੂੰ ਵਿਗਿਆਨੀਆਂ ਦੁਆਰਾ ਰਿਸਰਚ ਲਈ ਯੂਜ਼ ਕੀਤਾ ਜਾ ਰਿਹਾ ਹੈ, ਦਵਾਈਆਂ ਤੇ ਬਿਮਾਰੀਆਂ ਇਸ ਨਾਲ ਖੋਜੀਆਂ ਜਾ ਰਹੀਆਂ ਨੇ। A I ਦੀ ਮਦਦ ਦੇ ਨਾਲ ਕਿਸੇ ਇਨਸਾਨ ਦੀ ਸ਼ਕਲ ਬਣਾਈ ਜਾ ਸਕਦੀ ਹੈ, ਆਵਾਜ਼ ਕਢਵਾਈ ਜਾ ਸਕਦੀ ਹੈ ਤੇ ਫਿਰ ਫਰਾਡ ਕਰਨ ਲਈ ਇਸ ਦਾ ਪ੍ਰਯੋਗ ਵੀ ਕੀਤਾ ਜਾ ਸਕਦਾ। ਹੁਣ ਤੱਕ ਜੋ ਵੀ A I ਮੌਜੂਦ ਨੇ, ਇਸ ਨੂੰ ਵਿਗਿਆਨੀ ਵੀਕ A I ਮੰਨਦੇ ਨੇ ਤੇ ਆਉਣ ਵਾਲੇ ਸਮੇਂ 'ਚ ਇਹ ਹੋਰ ਵੀ ਤਾਕਤਵਰ ਹੋਵੇਗਾ, ਕਿਉਂਕਿ ਪਿਛਲੇ ਸਿਰਫ ਤਿੰਨ ਸਾਲਾਂ 'ਚ A I ਨੇ ਉਹ ਕਾਰਨਾਮੇ ਕੀਤੇ ਨੇ ਜੋ ਅਸੀਂ ਸੋਚ ਵੀ ਨਹੀਂ ਸਕਦੇ। ਆਉਣ ਵਾਲੇ ਸਮੇਂ 'ਚ A I the collab quantum computer ਤੇ ਰੋਬੋਟਸ ਦੇ ਨਾਲ ਵੀ ਹੋਣ ਵਾਲਾ ਹੈ ਤੇ ਜਦੋਂ ਇਹ ਹੋਵੇਗਾ ਅਸੀਂ ਖੁਦ ਨਹੀਂ ਜਾਣਦੇ ਵੀ ਇਹ ਕੀ ਕਰ ਸਕਦਾ, ਕਿਉਂਕਿ ਕੁਆਂਟਮ ਕੰਪਿਊਟਰ ਸਾਡੇ ਅੱਜ ਦੇ ਕਿਸੇ ਵੀ ਯੂਜ਼ ਕੀਤੇ ਜਾਣ ਵਾਲੇ ਕੰਪਿਊਟਰ ਤੋਂ ਕਰੋੜਾਂ ਅਰਬਾਂ ਗੁਣਾ ਜ਼ਿਆਦਾ ਤੇਜ਼ ਹੁੰਦੇ ਨੇ। ਉਸ ਵਕਤ A I the development potential ਹੋਊ ਤੇ ਆਉਣ ਵਾਲੇ ਪੰਜ ਸੱਤ ਸਾਲਾਂ 'ਚ ਇਹ A I ਇਨਸਾਨ ਦੀ ਇੰਟੈਲੀਜੈਂਸ ਨੂੰ ਕ੍ਰਾਸ ਕਰ ਜਾਣਗੇ ਤੇ ਹਰ ਇੱਕ ਫੀਲਡ ਅੰਦਰ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਦਬਦਬਾ ਹੋਵੇਗਾ।
ਨੌਕਰੀਆਂ ਦੇ ਵਿੱਚ ਵੀ ਬਹੁਤ ਵੱਡਾ ਡ੍ਰੌਪ ਮਿਲੂ। ਇਹ ਵੀ ਕਹਿਣਾ ਗਲਤ ਨਹੀਂ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਫਿਊਚਰ ਦੇ ਵਿੱਚ ਇਨਸਾਨ A I ਦੇ ਰਹਿਮੋ ਕਰਮ ਤੇ ਹੀ ਹੋਣਗੇ, ਕਿਉਂਕਿ ਅੱਜ ਤੱਕ ਅਜਿਹਾ ਕੋਈ ਵੀ ਉਦਾਹਰਨ ਸਾਨੂੰ ਨਹੀਂ ਮਿਲਦੀ ਜਿਸ ਅੰਦਰ ਵੱਧ ਇੰਟੈਲੀਜੈਂਟ ਚੀਜ਼ ਘੱਟ ਇੰਟੈਲੀਜੈਂਟ ਚੀਜ਼ ਦੇ ਅੰਡਰ ਰਹਿ ਕੇ ਕੰਮ ਕਰਦੀ ਹੋਵੇ। ਸੋ ਕਿਹਾ ਜਾ ਸਕਦਾ ਵੀ ਆਉਣ ਵਾਲੇ ਸਮੇਂ 'ਚ ਜਾਂ ਤਾਂ A I ਇਨਸਾਨਾਂ ਨੂੰ ਗੁਲਾਮ ਬਣਾਊ ਤੇ ਜਾਂ ਫਿਰ ਇਹ ਸਾਨੂੰ ਖਤਮ ਕਰ ਦੂਗਾ। ਤੁਹਾਡਾ ਕੀ ਸੋਚਣਾ ਇਸ ਦੇ ਬਾਰੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।